ਰਾਹੁਲ ਨੇ ਜੋ ਤੀਰ ਮਾਰਿਆ ਸਿੱਖਾਂ ਬਾਰੇ, ਕਹਿੰਦੇ BJP ਨੂੰ ਝਟਕਾ ਲੱਗਾ, ਸ਼ਾਇਦ ਉਹਦੇ ਕਰਕੇ ਵੀ ਕਹਿੰਦਾ ਬੇਲ ਦੇਣ ਬਾਰੇ ਸੋਚਣ ਇਹ।
ਜੀ ਹੋ ਸਕਦਾ, ਕਿਉਂਕਿ Rahul Gandhi ਨੇ ਵੀ ਬੜੇ, ਜਿੱਦਾਂ ਕਹਿ ਲਈਏ ਨਾ ਕਿ ਬਈ ਮੈਂ ਕਹੂੰਗਾ ਕਿ ਬੜੇ, ਅੱਛਾ ਮੈਂ ਇੱਕ ਚੀਜ਼ ਹੋਰ ਸਮਝਦਾ ਕਿ ਕਾਫੀ ਕੁਝ ਲਿਖਿਆ ਗਿਆ ਇਹਦੇ ਬਾਬਤ, ਕਾਫੀ ਕੁਝ। ਹਾਲਾਂਕਿ ਮੈਂ ਇਸ ਗੱਲ ਦੇ ਨਾਲ ਕਦੇ ਵੀ ਐਗਰੀ ਨਹੀਂ ਕਰਾਂਗਾ ਕਿ ਕੋਈ ਸਿੱਖਾਂ ਨੂੰ ਗੁਰਦੁਆਰੇ ਜਾਣ ਤੋਂ ਰੋਕ ਸਕਦਾ ਜਾਂ ਪੱਗ ਬੰਨਣ ਤੋਂ ਰੋਕ ਸਕਦਾ, ਕੋਈ ਰੋਕ ਕੇ ਦਿਖਾਵੇ।
ਜੀ, ਨਹੀਂ ਰੋਕ ਸਕਦਾ, ਬਿਲਕੁਲ ਜੀ।
ਮੇਰਾ ਇਹ ਮੰਨਣਾ ਹੈ ਕਿ ਜੇਕਰ ਸਿੱਖਾਂ ਨੂੰ ਤੁਸੀਂ ਕੜਾ ਪਹਿਨਣ ਤੋਂ ਜਾਂ ਗੁਰਦੁਆਰੇ ਜਾਣ ਤੋਂ ਰੋਕੋਗੇ ਨਾ, ਫਿਰ ਫਿਰ ਆਪਦਾ ਹਿਸਾਬ ਕਿਤਾਬ ਤੁਸੀਂ ਲਾ ਹੀ ਲਓ ਬਈ, ਇਹ ਗੱਲ ਸਾਫ਼ ਹੈ, ਕੋਈ ਨਹੀਂ ਰੋਕ ਸਕਦਾ ਕਿਉਂਕਿ ਸੰਵਿਧਾਨ ਇਹਦੀ ਇਜਾਜ਼ਤ ਦਿੰਦਾ ਹੈ।
ਤੇ ਫਿਰ ਆਪਾਂ ਨੂੰ ਪਤਾ ਹੀ ਹੈ ਖੈਰ। ਜੀ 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 ਜੀ
ਧਾਰਮਿਕ ਜੋ ਵੀ ਆਪਣੀਆਂ ਹੈਗੀਆਂ ਨੇ ਮਰਿਆਦਾ, ਉਹਨਾਂ ਦੇ ਪਾਲਣ ਦਾ ਸੰਵਿਧਾਨ ਨੇ ਪ੍ਰਬੰਧ ਕੀਤਾ ਹੋਇਆ, ਤਾਂ ਕੌਣ ਰੋਕੇਗਾ?
ਜੀ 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 ਬਿਲਕੁਲ ਬਿਲਕੁਲ
ਜੇ ਸੰਵਿਧਾਨ ਦੇ ਉਲਟ ਜਾਣਗੇ ਤਾਂ ਫਿਰ ਬਹੁਤ ਕੁਝ ਉਲਟ ਪੁਲਟ ਹੋ ਜਾਏਗਾ।
ਜੀ ਬਿਲਕੁਲ। ਵੈਸੇ ਵੀ ਧਾਰਮਿਕ ਮੁੱਦਿਆਂ ਦੇ ਤਾਂ ਤੁਹਾਨੂੰ ਪਤਾ ਹੀ ਹੈ ਜੀ, ਮਾੜੇ ਜਿਹੇ ਨਾਲ ਵੀ ਬਹੁਤ ਬਣ ਜਾਂਦਾ ਹੈ।
ਹਾਂ, ਇਹ ਸਾਫ਼ ਹੈ ਕਿ ਅਸੀਂ ਲੋਕ ਜਿਹੜੇ, ਮੈਂ ਵੀ ਕੱਲ੍ਹ ਤੱਕ ਨਾ ਕਿਤੇ ਖਬਰ ਕਰਨੀ ਪਈ ਤੇ ਮੈਂ ਵੀ ਪੂਰਾ ਪਰਪੇਖ ਨਹੀਂ ਸਮਝ ਪਾਇਆ ਸੀਗਾ।
ਜੀ।
ਪੂਰਾ ਪਰਪੇਖ ਸਮਝਣ ਵਾਸਤੇ ਮੈਂ ਉਸ ਭਾਸ਼ਣ ਨੂੰ ਸੁਣਿਆ ਦੁਬਾਰਾ, ਕਿਉਂਕਿ ਆਪਣਾ ਸਮੇਂ ਦਾ ਫਰਕ ਹੈ ਯੂ ਐਸ ਦੇ ਨਾਲ।
ਹੂੰ ਬਿਲਕੁਲ।
ਅੱਜ ਆਪਾਂ ਜਦੋਂ ਸਵੇਰ ਵਾਲੇ ਟਾਈਮ 'ਚ ਸੀਗੇ ਤਾਂ ਉੱਥੇ ਇੱਕ ਬਹੁਤ ਜ਼ਬਰਦਸਤ ਡਿਬੇਟ ਚੱਲ ਰਿਹਾ ਸੀ ਸਾਢੇ ਛੇ ਵਜੇ, ਕਮਲਾ ਹੈਰਿਸ ਤੇ ਟਰੰਪ ਦਾ।
ਹੂੰ ਜੀ।
ਹੁਣ ਆਪਾਂ ਨੂੰ ਉਹ ਮਤਲਬ ਕਿ ਉੱਠਦੇ ਉੱਠਦੇ ਤਾਂ ਪਤਾ ਹੀ ਨਹੀਂ ਲੱਗਿਆ ਉੱਥੇ ਕੀ ਹੋ ਗਿਆ ਕੀ ਨਹੀਂ ਹੋ ਗਿਆ।
ਬਿਲਕੁਲ।
ਜੋ ਇੰਡੀਅਨ ਮੀਡੀਆ ਰਿਪੋਰਟ ਕਰ ਦਿੰਦਾ ਸੀ ਉਹਦੇ ਆਧਾਰ ਤੇ ਅੱਗੇ ਗੱਲ ਚੱਲਦੇ ਚਲਾ ਲੈਂਦੇ ਆ।
ਜੀ ਜੀ ਜੀ
ਤਾਂ ਮੈਂ ਉਸ ਪਰਪੇਖ ਨੂੰ ਸਮਝਣ ਵਾਸਤੇ ਨਾ, ਤਾਂ ਮਤਲਬ ਕਿ ਉਹ ਜੋ ਅੰਸ਼ ਇਹਨਾਂ ਨੇ ਵਾਇਰਲ ਕੀਤਾ ਜਾਂ ਜਿਹੜੀ ਖਬਰ ਇਹਨਾਂ ਨੇ ਚੱਕ ਲਈ, ਉਹਦੇ ਤੋਂ ਹਟ ਕੇ ਉਹ ਸਾਰਾ ਦੇਖਿਆ ਤਾਂ ਉਹਦਾ ਪਰਪੇਖ ਸਮਝੋ ਯਾਰ।
ਜੀ ਹੂੰ ਹੂੰ
ਉਹ ਪਰਪੇਖ ਸੀਗਾ ਕਿ ਧਾਰਮਿਕ ਆਜ਼ਾਦੀ ਦਾ, ਘੱਟ ਗਿਣਤੀਆਂ ਦੀ ਧਾਰਮਿਕ ਆਜ਼ਾਦੀ ਜਾਂ ਘੱਟ ਗਿਣਤੀਆਂ ਤੇ ਜੋ ਵੀ ਮਤਲਬ ਕਿ ਇਸ ਵੇਲੇ ਚਲਾਇਆ ਜਾ ਰਿਹਾ।
ਜੀ ਜੀ।
ਹੁਣ ਘੱਟ ਗਿਣਤੀਆਂ ਤੇ ਜੇ ਤੁਸੀਂ ਕਹੋਗੇ ਠੀਕ ਆ, ਸਿੱਖ ਬਈ ਬਹੁਤ ਕੁਝ ਝੱਲ ਚੁੱਕੇ ਆ, ਸਿੱਖ ਇੰਨਾ ਹੁਣ ਦਾਬੂ ਨਹੀਂ ਹੈਗੇ, ਤੇ ਬਾਕੀ ਇਹ ਸਿੱਖ ਜਿਹੜੇ ਆ ਉਹ ਇਸ ਵੇਲੇ ਫਾਈਨੈਂਸ਼ੀਅਲੀ ਸਮਝ ਲਓ, ਵਪਾਰਕ ਤੌਰ ਤੇ ਸਮਝ ਲਓ, ਸਿਆਸੀ ਤੌਰ ਤੇ ਸਮਝ ਲਓ ਤੇ ਕੌਮਾਂਤਰੀ ਪੱਧਰ ਤੇ ਸਮਝ ਲਓ, ਉਹਨਾਂ ਨੇ ਆਪਣੀ ਸਥਿਤੀ ਚਾਲੀ ਪੰਜਾਹ ਸਾਲਾਂ 'ਚ ਚੁੱਕ ਕੇ ਕਿਤੇ ਦੀ ਕਿਤੇ ਮਾਰੀ ਹੈ।
ਜੀ ਹੂੰ ਹੂੰ ਜੀ ਬਿਲਕੁਲ ਬਿਲਕੁਲ। ਕਿਤੇ ਦੀ ਕਿਤੇ, ਬਿਲਕੁਲ ਸਥਾਪਿਤ ਇੱਕ ਤਰ੍ਹਾਂ ਨਾਲ ਹੈ ਜੀ।
ਇਹ ਤੁਹਾਨੂੰ ਇਹ ਕਦੇ ਵੀ ਹੀਣ ਭਾਵਨਾ ਦਾ ਨਾ ਐਵੇਂ ਕਿਸੇ ਪਾਸ ਲੱਗ ਕੇ WhatsApp university ਪਿੱਛੇ ਲੱਗ ਕੇ ਸਗੋਂ ਮਾਣ ਕਰਿਆ ਕਰੋ ਇਹਨਾਂ ਚੀਜ਼ਾਂ ਦੀ ਕਿ ਸਿੱਖਾਂ ਦੀ ਪੂਰੀ ਦੁਨੀਆ 'ਚ ਪੁੱਛਗਿੱਛ ਹੈ।
ਸਹੀ ਗੱਲ, ਬਿਲਕੁਲ ਜੀ, ਬਿਲਕੁਲ ਜੀ।
ਠੀਕ ਹੈ ਜੀ। ਹੁਣ ਆ ਗਿਆ ਮਸਲਾ ਕਿ ਇੱਥੇ ਕੀ ਚਰਚਾਂ ਤੇ ਹਮਲੇ ਨਹੀਂ ਹੋਏ, ਕੀ ਇੱਥੇ ਮੁਸਲਮਾਨਾਂ ਤੇ ਹਮਲੇ ਨਹੀਂ ਹੋਏ, ਕੀ ਇੱਥੇ ਮੁਸਲਮਾਨਾਂ ਨੂੰ ਲਿੰਚਿੰਗ ਦਾ ਸ਼ਿਕਾਰ ਨਹੀਂ ਬਣਾਇਆ ਗਿਆ, ਉਹਨਾਂ ਨੂੰ ਦੂਜੇ ਦਰਜੇ ਦਾ ਸ਼ਹਿਰੀ ਨਹੀਂ ਸਮਝਿਆ ਜਾਂਦਾ, ਉਹਨਾਂ ਬਾਰੇ ਕਿਸ ਤਰ੍ਹਾਂ ਦੇ ਊਟ ਪਟਾਂਗ ਇਹਨਾਂ ਦੇ ਫਿਰਕੂ ਸੋਚ ਵਾਲੇ, ਮੁਤਸਵੀ ਸੋਚ ਵਾਲੇ ਲੀਡਰ ਦਿੰਦੇ ਆ।
ਹੂੰ ਜੀ ਜੀ ਬਿਲਕੁਲ
ਤਾਂ ਮਤਲਬ ਕਿ ਪਰਪੇਖ ਤਾਂ ਅਸਲ ਦੇ ਵਿੱਚ ਉਹ ਸੀਗਾ, ਸੰਦਰਭੀਕਰਨ ਗੱਲ ਦਾ ਜਿਹੜਾ ਹੈ ਨਾ ਉਹ ਉਲਟਾ ਜਦੋਂ ਦੇਤਾ ਤੁਸੀਂ, ਉਹ ਚੱਕ ਕੇ ਉਹਨਾਂ ਕੋ ਕੰਟੈਂਟ ਜਿਹੜਾ ਉਹ ਇਸਤੇਮਾਲ ਕਰ ਲਿਆ ਗਿਆ।
ਜੀ। ਹੂੰ ਹੂੰ ਬਿਲਕੁਲ।
ਇਸ ਗੱਲ ਲਈ ਮੈਂ ਵੀ ਖੁੱਲ੍ਹ ਦਿਲ ਨਾਲ ਕਹਿੰਦਾ ਕਿ ਮੈਂ ਵੀ ਥੋੜ੍ਹਾ ਜਿਹਾ ਉਲਝ ਗਿਆ ਇਹਦੇ 'ਚ, ਪਰ ਉਹ ਥੋੜ੍ਹਾ ਸੰਦਰਭੀਕਰਨ ਉਹਦਾ ਅੱਛੇ ਤਰੀਕੇ ਨਾਲ ਸਮਝਿਆ ਤਾਂ ਸਮਝ ਆਈ ਕਿ ਇਹਨਾਂ ਨੇ ਗੇਮ ਕੀ ਖੇਡੀ।
ਜੀ।
ਕਿਉਂਕਿ ਜਿਹੜਾ ਯੂਨੀਵਰਸਿਟੀ ਦੇ ਵਿੱਚ ਸੰਵਾਦ ਹੋਇਆ Rahul Gandhi ਦਾ, ਉਹਨੂੰ ਵੀ ਦੇਖੋ ਨਾਲ ਜੋੜ ਕੇ, ਉੱਥੇ ਵਿਦਿਆਰਥੀ ਤੁਹਾਡੇ ਵਰਗੇ ਜਿਹੜੇ ਬੈਠੇ ਨੇ ਜੀਨੀਅਸ, ਉਹ ਕੀ ਸਵਾਲ ਕਰ ਰਹੇ ਸੀ?
ਜੀ। ਹੂੰ ਬਿਲਕੁਲ। ਹੂੰ
L G B T Q ਉਹਦੇ ਤੇ, ਇੰਡੀਆ ਦਾ ਸੈਕੂਲਰਿਜ਼ਮ ਕਿਸ ਤਰ੍ਹਾਂ ਦਾ ਹੈ ਉਹਦੇ ਤੇ ਆਓ।
ਜੀ। ਹੂੰ ਬਿਲਕੁਲ।
ਤੁਹਾਡਾ ਇੱਕੋ ਇੱਕ ਏਜੰਡਾ ਹੈ ਮੋਦੀ ਨੂੰ ਹਟਾਓ।
ਜੀ।
ਜਦ ਮੋਦੀ ਹਟ ਗਿਆ ਤੁਹਾਡਾ ਅਲਾਇੰਸ, ਉਹਦੀ ਪ੍ਰਸੰਗਿਕਤਾ ਕੀ ਹੋਊਗੀ?
ਬਿਲਕੁਲ, ਇੱਦਾਂ ਦੇ ਸਵਾਲ ਸੱਚਮੁੱਚ, ਹਾਂ ਬਿਲਕੁਲ।
ਐਦਾਂ ਦੇ ਸਵਾਲ। ਅਰੇ ਜੇ ਇਹਨਾਂ ਦੇ ਜਿਹੜਾ ਨਾਨ ਬਾਇਓਲੋਜੀਕਲ ਹੈਗਾ ਪ੍ਰਧਾਨ ਮੰਤਰੀ ਪੁੱਛ ਲੈਂਦੇ ਤੇ ਟੈਲੀਪ੍ਰੈਂਪਟਰ ਨਾ ਹੁੰਦਾ ਤੇ ਉਹਨੇ ਵਿੱਚ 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 ਉੱਥੇ ਹੀ ਦਬੜੂ ਕੁਸੜੂ ਉਹਨੇ ਆਪਦੇ ਜਵਾਬ ਦਿੱਤੇ।
ਜੀ ਜੀ ਜੀ। ਹੂੰ ਬਿਲਕੁਲ, ਨੈਟਵਰਕ ਖਰਾਬ, ਨੈਟਵਰਕ ਖਰਾਬ ਹੋਣਾ ਸੀ। ਹੂੰ ਜੀ।
ਜਿਹੜੇ ਜੀਨੀਅਸ ਬੰਦੇ ਬੈਠੇ ਨੇ ਇੱਥੇ, ਉਹ ਸਵਾਲ ਨਹੀਂ ਸੀ ਆਪ ਆਮ ਕਾਟ ਕਰ ਖਾਤੇ ਹੋ ਕਿ ਚੂਸ ਕਰ ਪੀ ਕਰ।
ਹੂੰ ਨਹੀਂ, ਇਸ ਗੱਲੋਂ ਤਾਂ Rahul Gandhi ਸਾਹਿਬ ਨੂੰ ਮੰਨਣਾ ਪਊਗਾ ਜੀ, ਹੈ ਨਾ?
ਹਾਂ ਦੇਖੋ, ਨਹੀਂ ਨਹੀਂ, ਤੁਸੀਂ ਬਟੂਆ ਰੱਖਦੇ ਹੋ ਕਿ ਨਹੀਂ?
ਹੂੰ ਜੀ।
ਤੁਸੀਂ ਛੁੱਟੀ ਕਿਉਂ ਨਹੀਂ ਲੈਂਦੇ? ਤੁਸੀਂ ਸੌਂਦੇ ਕਦੋਂ ਜੇ? ਤੁਸੀਂ ਖਾਂਦੇ ਕਦੋਂ ਜੇ? ਹੱਗਦੇ ਕਦੋਂ ਜੇ? ਇਹ ਸਵਾਲ ਹੁੰਦੇ ਨੇ ਯਾਰ, ਸਵਾਲ।
ਹੂੰ ਬਿਲਕੁਲ ਬਿਲਕੁਲ।
ਅੱਛਾ, ਉਹਨਾਂ ਸਵਾਲਾਂ ਤੇ ਜਿਹੜੀ ਖਬਰ ਬਣਨੀ ਸੀਗੀ ਜਨਾਬ, ਜੋ ਮਤਲਬ ਕਿ ਖਬਰ ਬਣਨੀ ਸੀ, ਉਹ ਖਬਰ ਰੁਕ ਗਈ ਕਿ ਯੂਨੀਵਰਸਿਟੀ 'ਚ ਜੋ ਡਾਇਲੋਗ ਹੋਇਆ, ਜਿਸ ਤਰ੍ਹਾਂ ਸਾਡੇ ਸੈਕੂਲਰਿਜ਼ਮ ਤੇ ਸਵਾਲ ਚੁੱਕੇ ਗਏ, ਸਾਡੇ ਮਤਲਬ ਕਿ ਇਸ ਤਾਣੇ ਬਾਣੇ ਤੇ ਸਵਾਲ ਚੁੱਕੇ ਗਏ, ਉਹਦੇ ਤੇ ਕੀ ਜਵਾਬ ਸੀਗੇ?
ਹੂੰ ਜੀ। ਹੂੰ ਅਸਲ ਗੱਲ ਪਹਿਲਾਂ ਹੀ ਰੋਕ ਲਈ ਗਈ, ਗੋਲ ਕਰਤੀ ਬਿਲਕੁਲ।
ਬਸ ਆਹੀ ਚੀਜ਼ ਆ ਕਿ ਹੁਣ ਤੇ ਗੁਰਪਤਵੰਤ ਸਿੰਘ ਪੰਨੂ ਹੋਰਾਂ ਦਾ ਵੀ ਸਵਾਗਤ ਆ ਗਿਆ ਕਿ ਉਹ ਇਸ ਬਿਆਨ ਨਾਲ ਮੁਤਫਿਕ ਨੇ।
ਜੀ ਬਿਲਕੁਲ।
ਯਾਨੀ ਤੁਸੀਂ ਸਮਝ ਸਕਦੇ ਹੋ ਕਿ ਇੱਕ ਪਾਸੇ ਕੀ ਚੱਲ ਰਿਹਾ ਤੇ ਦੂਸਰੇ ਪਾਸੇ ਉਹ ਵੀ ਸਵਾਗਤ ਕਰ ਰਹੇ ਆ।
ਹੂੰ
ਮੇਰੇ ਕਹਿਣ ਦਾ ਮਤਲਬ ਹੈ ਕਿ Rahul Gandhi ਦੀ ਅਸਲ ਖਬਰ ਜਿਹੜੀ ਸੀਗੀ ਉਹ ਇਹਨਾਂ ਨੇ ਸਿੱਖਾਂ ਨਾਲ ਜੋੜ ਕੇ ਬਿਲਕੁਲ ਕਹਿ ਲਓ ਕਿ ਹਾਸ਼ੀਆਗ੍ਰਸਤ ਕਰ ਦਿੱਤੀ।
ਜੀ। ਹੂੰ ਹੂੰ ਜੀ।
ਚਲੋ ਇਹਦੇ ਤੇ ਵੀ ਇੱਕ ਬਹਿਸ ਛਿੜ ਗਈ। ਮੈਨੂੰ ਲੱਗਦਾ, ਹਾਲਾਂਕਿ ਮੈਂ ਬਈ ਠੀਕ ਆ, ਚੁਰਾਸੀ ਵਾਲੇ ਮਾਮਲਿਆਂ 'ਚ ਮੇਰਾ ਸਟੈਂਡ ਕਲੀਅਰ ਹੈ, Congress ਲਈ ਉਹ ਧੱਬਾ ਹੈ, ਨਾ ਭੁੱਲਣਯੋਗ ਨਾ ਮਾਫੀਯੋਗ ਆਪਾਂ ਕਹਿੰਦੇ ਆ ਕਿ ਉਹ ਜੋ ਹੋਇਆ।
ਜੀ। ਬਿਲਕੁਲ, ਨਾਮ ਮਿਟਣ ਵਾਲਾ, ਬਿਲਕੁਲ। ਜੀ।
ਪਰ Rahul Gandhi ਉਸ ਟਾਈਮ ਕਹਿ ਲਓ ਕਿ ਜਵਾਕ ਸੀਗਾ, ਉਸ ਤੋਂ ਬਾਅਦ ਕਦੇ ਵੀ ਉਹਨੇ ਜਸਟੀਫਾਈ ਨਹੀਂ ਕੀਤਾ ਇਹਨਾਂ ਚੀਜ਼ਾਂ ਨੂੰ ਲੈ ਕੇ।
ਹੂੰ ਜੀ। ਹੂੰ
ਅੱਜ ਜੇਕਰ ਉਹਨੇ ਬਿਆਨ ਦੇ ਦਿੱਤਾ ਤਾਂ ਢਿੱਡ 'ਚ ਪੀੜ ਕਾਹਦੀ? ਮੈਂ ਤਾਂ ਕਹਿੰਦਾ ਸਗੋਂ ਸਿੱਖ ਜਥੇਬੰਦੀਆਂ ਵੀ ਕਹਿਣ ਕਿ ਠੀਕ ਹੈ, ਉਹ ਅਸੀਂ ਨਹੀਂ ਭੁੱਲਾਂਗੇ ਜੋ ਹੋਇਆ ਬਾਈ ਸਿੱਖਾਂ ਦੇ ਨਾਲ ਦਿੱਲੀ 'ਚ ਹੋਇਆ ਜੋ।
ਬਿਲਕੁਲ। ਹੂੰ ਜੀ ਬਿਲਕੁਲ। ਜੋ ਅੱਜ ਜੋ ਗੱਲ ਹੋ ਰਹੀ ਹੈ ਉਹ ਵੀ ਬਿਲਕੁਲ।
ਪਰ ਅੱਜ ਦੇ ਸੰਦਰਭ 'ਚ ਜੇ ਉਹ ਕੋਈ ਗੱਲ ਕਰ ਰਿਹਾ ਹੈ ਤਾਂ ਘੱਟ ਗਿਣਤੀਆਂ ਦੀ ਗੱਲ ਕਰ ਰਿਹਾ, ਉਹਦੇ ਵਿੱਚ ਸਿੱਖ ਵੀ ਸ਼ਾਮਲ ਆ, ਤਾਂ ਅਸੀਂ ਸਵਾਗਤ ਕਰਦੇ ਹਾਂ।
ਜੀ।
ਜੇ ਤੁਸੀਂ ਉਹਦੇ ਬਿਆਨ ਨੂੰ ਰੱਦ ਕਰੋਗੇ ਤਾਂ ਫਿਰ ਘੱਟ ਗਿਣਤੀਆਂ ਵਾਲਾ ਸਾਰਾ ਹੀ ਜਿਹੜਾ ਤਾਣਾ ਬਾਣਾ ਉਲਝਿਆ, ਤੁਸੀਂ ਉਹਨੂੰ ਹੀ ਰੱਦ ਕਰ ਰਹੇ ਹੋ ਜੀ।
ਹੂੰ ਉਲਝਿਆ, ਉਹਨੂੰ ਰੱਦ ਕਰ ਰਹੇ, ਬਿਲਕੁਲ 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 ਜੀ।
ਕਾਫੀ ਸਾਰੇ ਕਮੈਂਟ ਆ ਗਏ ਨੇ। ਭੂਰਾ ਜੀ ਕਹਿ ਰਹੇ ਨੇ ਕਿ ਤੁਹਾਡੀਆਂ ਖਬਰਾਂ ਰੋਜ਼ ਸੁਣਦੇ ਆ, ਕਹਿੰਦੇ ਕਿ ਤੁਸੀਂ ਸੱਚ ਦੱਸਦੇ ਹੋ, ਤਾਂ ਕਰਕੇ ਇੱਕ ਮਿੱਤਰ ਪਿੱਛੇ ਦੱਸ ਰਹੇ ਸੀਗੇ, ਕਹਿੰਦੇ ਕਿ ਜਿਮ ਦੇ ਵਿੱਚ ਸੁਣਦੇ ਆ ਖਬਰਾਂ, ਸਾਨੂੰ ਮੋਟੀਵੇਸ਼ਨ ਬਹੁਤ ਮਿਲਦਾ
ਕਿਆ ਵੈਸੇ ਵੇਖ ਲਓ, ਇਹ ਵੀ ਇੱਕ ਨਾ ਸਵਾਦ ਹੁੰਦਾ ਹੈ, ਟੇਸਟ ਹੁੰਦਾ ਹੈ, ਬੰਦੇ ਦੀ ਚੁਆਇਸ ਹੁੰਦੀ ਹੈ ਕਿ ਅੱਜ ਦੀ ਪੀੜ੍ਹੀ ਨੜਿਨਵੇਂ ਪਰਸੈਂਟ ਜਿੰਮ 'ਚ ਜਾ ਕੇ ਠਾ ਠਾ ਵਾਲੇ, ਮੈਂ ਕਿਸੇ ਗੀ ਗੀਤਕਾਰ ਜਾਂ ਗਾਇਕ ਦਾ ਕੋਈ ਉਹ ਨਹੀਂ ਕਹਿ ਰਿਹਾ, ਮਤਲਬ ਕਿ ਉਹ ਠਾ ਠਾ ਵਾਲਾ ਮਤਲਬ ਕਿ ਰੌਲਾ ਸੁਣਦੇ ਨੇ।
ਜੀ। ਜੀ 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 ਚੁਆਇਸ ਦੀ ਗੱਲ ਕਰ ਰਹੇ, ਬਿਲਕੁਲ। ਹੂੰ
ਤੇ ਕੁਝ ਲੋਕ ਆ ਜਿਹੜੇ ਉੱਥੇ ਹੋ ਸਕਦਾ ਓਸ਼ੋ ਨੂੰ ਸੁਣਦੇ ਹੋਣ, ਗੁਰਬਾਣੀ ਨੂੰ ਸੁਣਦੇ ਹੋਣ, ਜਾਂ ਕਹਿ ਲਓ ਕਿ ਖਬਰਾਂ ਸੁਣਦੇ ਹੋਣ।
ਹੂੰ
ਉਹ ਉਹ ਗਿਣਤੀ ਬਹੁਤ ਘੱਟ, ਜਿਵੇਂ ਆਪਾਂ ਪਚਾਨਵੇਂ ਪਰਸੈਂਟ ਕਹਿੰਦੇ ਕਿ ਕਿਤਾਬਾਂ ਤੋਂ ਦੂਰ ਵਸੋਂ ਆ ਤੇ ਪੰਜ ਪਰਸੈਂਟ ਕਿਤਾਬਾਂ ਦੇ ਨੇੜੇ ਵਸੋਂ ਆ।
ਖਬਰਾਂ ਸੁਣਦੇ ਜੇ। ਹੂੰ ਜਿਵੇਂ ਪਹਿਲਾਂ ਕਹਿੰਦੇ ਸੀ ਨਾ ਵੀ ਸੈਡ Song ਤੇ ਨੱਚਿਆ ਨਹੀਂ ਜਾਂਦਾ, ਹੁਣ ਉੱਦਾਂ ਵੀ ਖਬਰਾਂ ਤੇ ਵੀ ਭਾਈ ਜਿਮ ਹੋ ਸਕਦੀ ਹੈ, ਹੈ ਨਾ ਜੀ।
ਜੀ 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 ਜੀ
ਹੋਰ ਵੀ ਬਹੁਤ ਸਾਰੇ ਕਮੈਂਟ ਨੇ, ਮੈਂ ਪੜ੍ਹ ਲਵਾਂ ਜੀ। ਖੁਸ਼ ਢਿੱਲੋਂ ਜੀ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਵਾਲੀ ਨਿਊਜ਼ ਦੇ ਕਰਕੇ ਅੱਜ ਜਿਹੜਾ ਉਹ ਵਨ ਕੇ ਛੇਤੀ ਲੱਗ ਗਿਆ
ਚਲੋ ਦੇਖੋ, ਸਾਡਾ ਕੰਮ ਇਹ ਆ ਕਿ ਹੁਣ ਦੇਖੋ ਗੱਲ ਕਰਨੀ, ਕਿੰਨੇ ਕਿਸ ਖਬਰ ਨੂੰ ਆ ਕੇ ਸੁਣਨਾ ਉਹ ਸਾਡੇ ਤੇ ਡਿਪੈਂਡ ਨਹੀਂ ਹੈ ਸਭ, ਠੀਕ ਹੈ ਨਾ ਜੀ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਉਹ ਹੁੰਦਾ ਕੋਈ ਫੇਸ ਹੁੰਦਾ ਇਸ ਤਰ੍ਹਾਂ ਦਾ, ਉਹਨੂੰ ਰਸ਼ ਪੈਂਦਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਉਹ ਜੇ ਨਵਜੋਤ ਸਿੰਘ ਸਿੱਧੂ ਕਰਾਊਡ ਪੁੱਲਰ ਹੈ, ਜੇ ਭਗਵੰਤ ਮਾਨ ਕਰਾਊਡ ਪੁੱਲਰ ਰਹੇ ਨੇ ਜਾਂ ਹੈਗੇ ਨੇ, ਮੈਨੂੰ ਪਤਾ ਨਹੀਂ ਹਾਲੇ ਹੈਗੇ ਨੇ ਕਿ ਨਹੀਂ, ਤਾਂ ਆਪਣੇ ਦਮ ਤੇ ਕਰਾਊਡ ਨੂੰ ਖਿੱਚਣ ਵਾਲੇ ਤਾਂ ਕੁਝ ਚਿਹਰੇ ਇਸ ਤਰ੍ਹਾਂ ਦੇ ਵੀ ਹੁੰਦੇ ਆ ਜਿਹੜੇ ਵਰਚੁਅਲ ਦੁਨੀਆ ਦੇ ਵਿੱਚ ਵੀ ਕਰਾਊਡ ਪੁੱਲਰ ਹੁੰਦੇ ਆ, ਉਹਦੇ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ ਸਰ।
ਹਾਂ, ਇਹ ਖਬਰਾਂ ਵੀ ਉੱਦਾਂ ਹੀ ਹੁੰਦੀਆਂ ਜੀ। ਜੀ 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 ਬਿਲਕੁਲ ਬਿਲਕੁਲ ਜੀ। ਜੀ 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 ਜਗਤਾਰ ਜੀ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ ਵੀ ਤੇ ਤੁਹਾਡੀਆਂ ਦੁਆਵਾਂ ਲਈ ਵੀ ਬੜਾ ਬੜਾ ਸ਼ੁਕਰੀਆ ਜੀ। ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿ Rahul Gandhi ਦੇ ਉਦਾਹਰਨ ਦੇ ਤੌਰ ਤੇ ਕਿਹਾ ਸੀ, ਇਸ ਇਸ ਕਰਕੇ ਕਹਿੰਦੇ ਭਾਰਤ ਦੇ ਵਿੱਚ ਘੱਟ ਗਿਣਤੀਆਂ ਦੀ ਜਿਹੜੀ ਹਾਲਤ ਹੈ।
ਜੀ ਜੀ ਬਿਲਕੁਲ, ਮੈਂ ਮੈਂ ਵੀ ਇਹੀ ਕਹਿ ਰਿਹਾ ਕਿ ਮੈਨੂੰ ਵੀ ਥੋੜਾ ਪਹਿਲਾਂ ਉਲਝਣ ਦਾ ਸਾਹਮਣਾ ਕਰਨਾ ਪਿਆ, ਫਿਰ ਮੈਨੂੰ ਲੱਗਿਆ ਕਿ ਯਾਰ ਇੰਡੀਅਨ ਮੀਡੀਆ ਤੇ ਜਿਹੜੇ ਭਾਜਪਾ ਦੇ ਰਿਐਕਸ਼ਨ ਨੇ ਉਹ ਤਾਂ ਕੁਝ ਹੋਰ ਹੀ ਬਣਾ ਰਹੇ ਨੇ, ਤਾਂ ਫਿਰ ਉਹ ਥੋੜਾ ਜਾਣਿਆ ਜਦੋਂ ਮੈਨੂੰ ਸਮਾਂ ਮਿਲਿਆ।
ਬਿਲਕੁਲ। ਹੂੰ ਬਿਲਕੁਲ
ਤਾਂ ਮਾਫ ਕਰਨਾ ਕਿ ਕਈ ਵਾਰ ਆਪਾਂ ਵੀ ਉਲਝ ਜਾਂਦੇ ਹਾਂ, ਆਪਾਂ ਵੀ ਆਮ ਇਨਸਾਨ ਹੀ ਆ, ਕੋਈ ਆਪਣੇ 'ਚ ਕੋਈ ਉਹ ਥੋੜੀ ਹੈ ਕਿ ਆਪਾਂ ਆਇਨਸਟੀਨ ਵਾਲਾ ਦਿਮਾਗ ਰੱਖਦੇ ਹਾਂ।
ਜੀ।
ਤਾਂ ਪਰ ਦੇਖ ਲਓ ਤੁਸੀਂ, ਸੰਦਰਭੀਕਰਨ ਹੀ ਵਿਗਾੜ ਦਿੱਤਾ ਜਾਂਦਾ ਜੀ।
ਹੂੰ ਬਿਲਕੁਲ ਬਿਲਕੁਲ। ਦੇਖੋ ਜੀ, ਇਹੀ ਤਾਂ ਮੀਡੀਆ ਦਾ ਕੰਮ ਹੈ, ਉਹ 'ਚ ਸੱਚ ਬਹੁਤ ਘੱਟ ਆਉਂਦਾ ਸਾਹਮਣੇ, ਤੇ ਜਿਵੇਂ ਉਹ ਲਿਪਾ ਪੋਚੀ ਕਰਕੇ ਜਿਹੜਾ ਕੁਝ ਦਿਖਾਇਆ ਜਾਂਦਾ, ਇੱਕ ਦਿਨ ਆਪਾਂ ਗੱਲ ਵੀ ਕੀਤੀ ਸੀ, ਦੇਖ ਆਪਾਂ ਉਹੀ ਲੈਂਦੇ ਹਾਂ ਫਿਰ।
ਜੀ ਬਸ ਇਹ ਹੈ, ਇੱਕ ਨਾ ਮਨਮੋਹਨ ਵਾਰਸ ਦਾ ਗੀਤ ਹੈ, ਜੇ ਸੱਚ ਨਹੀਂ ਦੱਸਦੀ ਮੈਂ ਕਿੰਨਾ ਯਾਦ ਆ ਰਿਹਾ, ਮਤਲਬ ਕਿ ਇਹ ਸੱਚ ਅਜੇ ਨਹੀਂ ਦੱਸਦੀ ਕਿ ਸਾਰਾ ਕੁਝ ਫੜ ਵੀ ਲਿਆ ਲੋਕਾਂ।
ਹੂੰ ਅਜੇ ਸੱਚ ਹਾਂ। ਪਰ ਪਰ ਅੱਜ ਜਿਵੇਂ ਤੁਹਾਡੇ ਕਹਿਣ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੇ ਮੈਨੂੰ ਲੱਗਦਾ ਵੀ ਦੁਬਾਰਾ ਉਸ ਚੀਜ਼ ਨੂੰ ਜਾ ਕੇ ਸੁਣਨਾ ਹੈ ਤੇ ਫਿਰ ਉਹਦੀ ਸਮਝ ਆਉਣੀ ਹੈ।
ਜੀ।